ਇਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਜੋ ਕਿ ਅਠਾਰਾਂ, ਉੱਨੀ, ਵੀਹ ਚੱਲ ਰਿਹਾ ਹੈ। ਸੋ ਅ, ਗੱਲਬਾਤ ਅਸੀਂ ਕਰਦੇ ਹਾਂ, ਕਿਉਂਕਿ ਜੋ ਲੰਗਰ ਦੀ ਪ੍ਰਥਾ ਹੈਗੀ ਆ ਉਹ ਕਾਫੀ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਆ। ਸੋ ਅ, ਇੱਥੇ ਜੋ ਲੰਗਰ ਲਗਾਇਆ ਗਿਆ ਹੈ, ਤੁਸੀਂ ਦੇਖ ਸਕਦੇ ਹੋ, ਸੰਗਤਾਂ ਵਾਸਤੇ ਖੁੱਲੇ ਭੰਡਾਰੇ ਚੱਲ ਰਹੇ ਹੈਗੇ ਆ, ਲੰਗਰ ਚੱਲ ਰਿਹਾ। ਤੁਸੀਂ ਇਹ ਤਸਵੀਰਾਂ ਸਾਡੇ ਚੈਨਲ ਅ, VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਤੇ ਉਹਨਾਂ ਦੇ ਖਾਣ ਪੀਣ ਵਾਸਤੇ ਵੀ ਅ, ਬੰਦੋਬਸਤ ਕੀਤਾ ਜਾਂਦਾ ਹੈ। ਸੋ ਸਾਲਾਨਾ ਜੋ ਮੇਲਾ ਹੁੰਦਾ ਹੈ ਉਸ ਦੇ ਅ, ਉਸ ਦੇ ਉਪਲਕਸ਼ ਦੇ ਵਿੱਚ ਹੀ ਇਹ ਸਾਰਾ ਲੰਗਰ ਜੋ ਹੈ, ਪਹਿਲਾਂ ਸਵੇਰੇ ਚਾਹ ਪਕੌੜਾ, ਉਸ ਤੋਂ ਬਾਅਦ ਫਿਰ ਅ, ਲੰਗਰ ਪ੍ਰਸ਼ਾਦਾ ਜਿਹੜਾ ਹੈ ਉਹ ਛਕਾਇਆ ਜਾਂਦਾ ਹੈ। ਹਾਂਜੀ, ਜਿਸ ਤਰ੍ਹਾਂ ਕਿ ਅ, ਅਠਾਰਾਂ, ਉੱਨੀ, ਵੀਹ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਬਹੁਤ ਹੀ ਜੋਰਾਂ ਸ਼ੋਰਾਂ ਦੇ ਨਾਲ ਨਕੋਦਰ ਵਿਖੇ ਮੇਲਾ ਚੱਲ ਰਿਹਾ ਹੈ। ਇਸ ਮੌਕੇ ਅਸੀਂ ਪਹੁੰਚੇ ਹੈਗੇ ਹਾਂ ਮੁਹੱਲਾ ਰਹਿਮਾਨਪੁਰਾ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹਰਵਿੰਦਰ ਸਿੰਘ ਤੱਖਰ ਜੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਅ, ਜਿੱਦਾਂ ਕਿ ਪਿੱਛੇ ਲੰਗਰ ਚੱਲ ਰਿਹਾ ਹੈਗਾ ਆ, ਕਦੋਂ ਤੋਂ ਲੰਗਰ ਚੱਲ ਰਿਹਾ ਜੀ ਇਹ?
ਇਹ ਬਾਪੂ ਦੀ ਮਿਹਰ ਨਾਲ, ਮਿਹਰਬਾਨੀ ਨਾਲ ਕਈਆਂ ਸਾਲਾਂ ਤੋਂ ਚਲਾ ਰਹੇ ਆ।
ਜੀ।
ਉਹ ਸਭ ਕੁਝ ਬਾਪੂ ਲਾਲ ਬਾਦਸ਼ਾਹ ਦੀ ਕਿਰਪਾ ਦੇ ਨਾਲ ਹੀ ਹੋ ਰਿਹਾ ਆ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਹੀ ਮੇਰੇ ਪਰਿਵਾਰ ਦੇ ਹ- ਹੈਗਾ ਤੇ ਉਹਨਾਂ ਦਾ ਹਮੇਸ਼ਾ ਹੀ ਆਸ਼ੀਰਵਾਦ ਜਿਹੜਾ ਰਹਿੰਦਾ ਹੈ ਉਹ ਰਹੂਗਾ ਵੀ। ਮੈਂ ਇਹ ਕਹੂੰਗਾ ਸਾਰੀ ਸੰਗਤ ਨੂੰ, ਬਾਪੂ ਜੀ ਦੇ ਚਰਨਾਂ ਨਾਲ ਜੁੜੋ ਅਤੇ ਉਹਨਾਂ ਨੂੰ ਆਪਣੇ ਤਨੋਂ ਮਨੋਂ ਤੇ ਦਿਲੋਂ ਪਿਆਰ ਕਰੋ।
ਜੀ। ਜੀ, ਜਿਸ ਤਰ੍ਹਾਂ ਕਿ ਅ, ਲੰਗਰ ਦੀ ਗੱਲ ਕੀਤੀ ਹੈ, ਸੋ ਇਹ ਪਹਿਲਾਂ ਵੀ ਚ- ਅ, ਲੰਗਰ ਲਗਾਉਂਦੇ ਆ ਰਹੇ ਹੋ ਤੁਸੀਂ?
ਹਾਂਜੀ।
ਕਿੰਨਵਾਂ ਲੰਗਰ ਹੈ ਇਹ?
ਇਹ ਲੰਗਰ ਮੇਰੇ ਤੀਜਾ ਚੌਥਾ ਲੰਗਰ ਹੈਗਾ ਇਹ।
ਜੀ।
ਹਾਂਜੀ।
ਠੀਕ ਹੈ ਜੀ।
ਇਹ ਬਾਪੂ ਦੀ ਮਿਹਰਬਾਨੀ ਤੇ ਦੱਸਿਆ ਵੀ, ਕਿਉਂਕਿ ਮੇਰਾ ਪਰਿਵਾਰ, ਮੇਰਾ ਬੇਟਾ, ਬੇਟੀ, ਮੇਰਾ ਪੋਤਾ, ਪੋਤੀ ਬਾਪੂ ਜੀ ਨੂੰ ਬਹੁਤ ਜ਼ਿਆਦਾ ਦਿਲੋਂ ਮੰਨਦੇ ਆ।
ਜੀ।
ਉਹਨਾਂ ਦੇ ਨਾਲ ਹੀ ਉਹ ਵੀ ਆਪਣੇ ਦਸਵਾਂ ਜਿਹੜਾ ਕਹੀਦਾ ਆ ਵੀ ਕੱਢ ਕੇ ਬਾਪੂ ਜੀ ਦਾ ਆਪਣੇ ਤਨਖਾਹ ਚੋਂ ਅਤੇ ਜੋੜ ਕੇ ਤਾਂ ਫਿਰ ਉਹ ਹਰ ਸਾਲ ਲੰਗਰ ਲਾਉਂਦੇ ਆ।
ਜੀ। ਜਿਸ ਤਰ੍ਹਾਂ ਕਿ ਲੰਗਰ ਦੀ ਗੱਲ ਕਰੀਏ ਵੀ ਇੱਕ ਦਿਨ ਦਾ ਇਹ ਲੰਗਰ ਤੁਸੀਂ ਲਗਾਇਆ ਜਾਂ ਦੋ ਦਿਨ, ਕੱਲ੍ਹ ਵੀ ਚੱਲੇਗਾ ਇਸ ਤਰ੍ਹਾਂ?
ਅਸੀਂ ਜੀ ਪਹਿਲਾਂ ਤਾਂ ਤਿੰਨ ਦਿਨ ਦਾ ਲੰਗਰ ਲਗਾਉਂਦੇ ਹੁੰਦੇ ਸੀਗੇ, ਪਰ ਅੱਜ ਜਿਹੜਾ ਇੱਕ ਦਿਨ ਦਾ, ਇਸ ਤੋਂ ਬਾਅਦ ਫਿਰ ਬਾਬੇ ਗੁੱਗੇ ਦਾ ਲੰਗਰ ਲਾਉਣਾ।
ਜੀ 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 ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ।
ਹਾਂਜੀ, ਮਿਹਰਬਾਨੀ। Thank you, ਮਿਹਰਬਾਨੀ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਠਾਰਾਂ, ਉੱਨੀ, ਵੀਹ ਤਰੀਕ ਨੂੰ ਜਿਹੜਾ ਆ ਨਕੋਦਰ ਦੇ ਵਿੱਚ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਸਾਲਾਨਾ ਮੇਲਾ ਲੱਗਦਾ ਹੈ। ਸੋ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਦਰਸ਼ਨਾਂ ਵਾਸਤੇ ਪਹੁੰਚਦੀਆਂ ਨੇ, ਮੇਲਾ ਦੇਖਣ ਵਾਸਤੇ ਪਹੁੰਚਦੀਆਂ ਨੇ। ਸੋ ਇਸੇ ਤਰ੍ਹਾਂ ਸੰਗਤ ਵਾਸਤੇ ਜਿਹੜਾ ਜਗ੍ਹਾ ਜਗ੍ਹਾ 'ਤੇ ਲੰਗਰ ਲਗਾਏ ਜਾਂਦੇ ਹੈਗੇ ਆ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਕਿਤੇ ਚਾਹ ਪਕੌੜੇ ਚੱਲ ਰਹੇ, ਕਿਤੇ ਲੰਗਰ ਆ, ਕਿਤੇ ਕਿਸੇ ਚੀਜ਼ ਦਾ ਆ। ਸੋ ਅਲੱਗ-ਅਲੱਗ ਸੰਸਥਾਵਾਂ ਵੱਲੋਂ, ਸੰਗਠਨਾਂ ਵੱਲੋਂ, ਕਲੱਬਾਂ ਵੱਲੋਂ ਬਹੁਤ ਬਾਪੂ ਜੀ ਦੇ ਜੋ ਸੰਗਤ ਆਉਂਦੀ ਆ ਉਹਨਾਂ ਵਾਸਤੇ ਇਹ ਬੰਦੋਬਸਤ ਲੰਗਰ ਦੇ ਤੌਰ 'ਤੇ ਕੀਤੇ ਜਾਂਦੇ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਾਡੇ ਨਾਲ ਕੁਲਦੀਪ ਜੀ ਜੁੜ ਚੁੱਕੇ ਨੇ। ਕੁਲਦੀਪ ਜੀ, ਕੀ ਕਹਿਣਾ ਚਾਹੋਗੇ?
ਜੈ ਮਸਤਾਂ ਦੀ।
ਜੀ।
ਅੱਜ ਕਸ਼ਮੀਰਾ ਪਰਿਵਾਰ ਵੱਲੋਂ ਉਹਨਾਂ ਦੇ ਸਾਰੇ ਭਰਾ ਖੜ੍ਹੇ ਆ, ਉਹਨਾਂ ਦਾ ਪੂਰੀ ਫੈਮਿਲੀ ਇੱਥੇ ਖੜ੍ਹੀ ਆ। ਲਗਭਗ ਵੀਹ ਸਾਲ ਹੋ ਗਏ ਕਿ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਤਾਂ ਬਤਾਲੀਵਾਂ ਚੱਲਦਾ ਪਿਆ, ਪਰ ਇਹਨਾਂ ਨੂੰ ਲਗਭਗ ਵੀਹ ਸਾਲ ਤੋਂ ਉੱਪਰ ਹੋ ਗਿਆ ਕਿ ਹਰ ਸਾਲ ਜਿਹੜੇ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲੇ ਦੇ ਵਿੱਚ ਜਿਹੜੀ ਲੰਗਰ ਦੀ ਸੇਵਾ ਇਹਨਾਂ ਦੇ ਪਰਿਵਾਰ ਵੱਲੋਂ ਨਿਭਾਈ ਜਾਂਦੀ ਆ, ਅਤੇ ਉਹਦੇ ਵਿੱਚ ਇਹਨਾਂ ਦਾ ਬੜਾ ਮੈਂ ਰਿਣੀ ਆ ਕਿ ਮੈਨੂੰ ਵੀ ਮੌਕਾ ਮਿਲਦਾ ਆ ਕੇ ਦੋ ਮਿੰਟ ਸੇਵਾ ਕਰਨ ਦਾ।
ਜੀ ਜੀ। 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 ਜੀ।
ਹੈਂ, ਅਤੇ ਮੈਂ ਇਹੀ ਕਹਿੰਦਾ ਕਿ ਬਾਪੂ ਦੇ ਦਰਬਾਰ ਵਿੱਚ ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਹਾਜ਼ਰੀ ਲਵਾਉਂਦਾ, ਔਰ ਜਿਹੜਾ ਇਹਨਾਂ ਦਾ ਪਰਿਵਾਰ ਆ ਉਹ ਮਤਲਬ ਕਿ ਸੰਗਤਾਂ ਦੀ ਸੇਵਾ ਕਰਕੇ, ਸੰਗਤਾਂ ਦਾ ਆਸ਼ੀਰਵਾਦ ਲੈ ਕੇ ਆਪਣੀ ਸੇਵਾ ਨਿਭਾਉਂਦਾ।
ਜੀ। ਜੀ। ਜੀ।
ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤਾਂ ਵੱਧ ਤੋਂ ਵੱਧ ਆਉਣ ਵਾਲੇ ਸਮੇਂ 'ਚ ਵੀ ਸੇਵਾ ਕਰਦੇ ਰਹਿਣ। ਹੁਣ ਮੈਂ ਕਹੂੰਗਾ ਆਪਣੇ ਮੇਰੇ ਵੀਰ ਵੀ ਦੋ ਸ਼ਬਦ ਕਹਿਣ, ਕਸ਼ਮੀਰਾ ਪਰਿਵਾਰ।
ਜੀ।
ਜੈ ਮਸਤਾਂ ਜੀ।
ਜੈ ਮਸਤਾਂ ਦੀ ਜੀ।
ਦੇਖੋ ਜੀ, ਸਾਨੂੰ ਬਹੁਤ ਵੀ ਟਾਈਮ ਲੰਮੇ ਸਮੇਂ ਤੋਂ ਇਹੀ ਕੰਮ ਇਹ ਕਰ ਰਹੇ ਹਾਂ, ਲੰਗਰ ਦੀ ਸੇਵਾ ਕਰ ਰਹੇ ਹਾਂ।
ਜੀ।
ਸਾਡਾ ਤੇ ਸਿਰਫ ਇਹੀ ਬੇਨਤੀ ਆ ਵੀ ਜੇ ਪ੍ਰਮਾਤਮਾ ਦਿੰਦਾ ਤਾਂ ਹਰ ਬੰਦੇ ਦਾ ਫਰਜ਼ ਬਣਦਾ ਹੈ।
ਜੀ।
ਠੀਕ ਆ, ਤੇ ਉੱਦਾਂ ਵੀ ਮਤਲਬ ਜੇ ਆਪਾਂ ਡਾਕਟਰਾਂ ਦੇ ਪਾਸੇ ਪੈਂਦੇ ਤਾਂ ਫਿਰ ਵੀ ਤਾਂ ਲਾਉਂਦੇ ਆ, ਪਰ ਇਹ ਕੰਮ ਜ਼ਰੂਰੀ ਆ।
ਜੀ।
ਠੀਕ ਆ, ਵੀ ਇਹਦੇ ਨਾਲ ਸਾਡੇ ਨਕੋਦਰ ਦੀ ਸ਼ਾਨ ਵੱਧਦੀ ਪਈ।
ਕਿਉਂਕਿ ਅ, ਇਹ ਐਸੇ ਦਰਬਾਰ ਨੇ ਜੋ ਕਿ ਅ, ਆਪਣੇ ਦੇਸ਼ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਇਸ ਦਰਬਾਰ ਦੀ ਚਰਚਾ ਹੁੰਦੀ ਹੈਗੀ ਆ। ਸੋ ਹੋਰ ਕੀ ਕਹਿਣਾ ਚਾਹੋਗੇ?
ਬਸ ਇਹ ਨੇ ਗੱਲ ਕਹਿੰਦੇ ਵੀ ਮਤਲਬ ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ ਪਰਮਾਤਮਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ।
ਲਓ ਜੀ ਭਾਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅਸੀਂ ਖੜੇ ਹੈਗੇ ਆ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਨਕੋਦਰ ਵਿਖੇ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬਾਪੂ ਜੀ ਦਾ ਦਰਬਾਰ ਜੋ ਕਿ ਬਹੁਤ ਹੀ ਖੂਬਸੂਰਤ ਲੱਗ ਰਿਹਾ, ਇੰਨੀ ਵਧੀਆ ਢੰਗ ਦੇ ਨਾਲ ਸਜਾਵਟ ਕੀਤੀ ਗਈ ਹੈਗੀ ਆ। ਸੇਵਾਦਾਰ ਆਪਣੀ ਸੇਵਾ ਬਖੂਬੀ ਨਿਭਾ ਰਹੇ ਨੇ। ਸੋ ਚਾਰੋਂ ਪਾਸੇ ਇੱਕ ਅ, ਖੁਸ਼ੀ ਦਾ ਮਾਹੌਲ ਜੋ ਕਿ ਤੁਸੀਂ ਦੇਖ ਸਕਦੇ ਹੋ।
ਲਵਲੀ ਸਾਈਂ ਲੰਗਰ ਕਮੇਟੀ ਵੱਲੋਂ ਇਹ ਸਤਾਰ੍ਹਵਾਂ ਵਾਰਸ਼ਿਕ ਭੰਡਾਰਾ ਬੜੇ ਪਿਆਰ ਸਤਿਕਾਰ ਦੇ ਨਾਲ ਚਲਾਇਆ ਜਾ ਰਿਹਾ ਜੀ। ਔਰ ਪਿਛਲੇ ਸਤਾਰਾਂ ਸਾਲਾਂ ਤੋਂ ਇਹ ਨੌਜਵਾਨਾਂ ਵੱਲੋਂ ਰਲ ਕੇ ਇੱਕ ਉਪਰਾਲਾ ਕੀਤਾ ਗਿਆ ਸੀ ਕਿ ਲਵਲੀ ਸਾਈਂ ਲੰਗਰ ਕਮੇਟੀ ਜਿਹੜੀ ਆ, ਉਦੋਂ ਅੱਠ ਦਸ ਮੈਂਬਰ ਖੜੇ ਹੋਏ ਸੀ, ਅੱਜ ਦੋ ਢਾਈ ਸੌ ਮੁੰਡਾ ਨਾਲ ਜੁੜਿਆ ਹੋਇਆ ਵਾ ਔਰ ਪੰਜਾਬ ਦੇ ਕੋਨੇ-ਕੋਨੇ ਤੋਂ ਇਹਦੇ ਵਿੱਚ ਸਾਰੇ ਜਿਹੜੇ ਆ ਨੌਜਵਾਨ ਜਿਹੜੇ ਆ ਉਹ ਜੁੜੇ ਹੋਏ ਆ ਔਰ ਹਰ ਸਾਲ ਇਦਾਂ ਹੀ ਸੇਵਾ ਨਿਭਾਉਂਦੇ ਆ। ਔਰ ਕੁਛ ਵੀਰ ਸਾਡੇ ਜਿਹੜੇ ਇੱਥੇ ਬਾਲਟੀਆਂ ਲੈ ਕੇ ਲੰਗਰ ਦੇ ਵਿੱਚ, ਭੰਡਾਰੇ ਦੇ ਵਿੱਚ ਸੇਵਾ ਕਰਦੇ ਸੀ, ਅੱਜ ਉਹ ਵਿਦੇਸ਼ ਦੀਆਂ ਧਰਤੀਆਂ ਤੇ ਵਧੀਆ ਆਪਣੀ ਕਿਰਤ ਕਮਾਈ ਵਾਸਤੇ ਗਏ ਹੋਏ ਆ ਔਰ ਕਮਾਈਆਂ ਕਰਦੇ ਆ ਔਰ ਖੁੱਲੇ ਗੱਫੇ ਇਹਨਾਂ ਲੱਖਾਂ ਭੰਡਾਰਿਆਂ ਵਿੱਚ ਭੇਜਦੇ ਆ। ਬਹੁਤ ਧੰਨਵਾਦ ਕਰਦੇ ਆ ਇਹਨਾਂ ਸਾਰਿਆਂ ਦਾ। ਔਰ ਖਾਸ ਗੱਲ ਇਹ ਆ ਕਿਉਂਕਿ ਖਾਸ ਕਰਕੇ ਲੰਗਰਾਂ ਦੇ ਵਿੱਚ ਬਹੁਤੀ ਜਗ੍ਹਾ ਨਹੀਂ ਮਿਲਦੀ, ਕਿਉਂਕਿ ਜਗ੍ਹਾ ਘੱਟ ਹੁੰਦੀ ਆ। ਲਵਲੀ ਸਾਈ ਲੰਗਰ ਕਮੇਟੀ ਦਾ ਇਹ ਵੱਡਾ ਉਪਰਾਲਾ ਅਸੀਂ ਜਿਹੜਾ ਕੀਤਾ ਹੈ ਕਿ ਪੰਡਾਲ ਦੇ ਵਿੱਚ ਬਿਠਾ ਕੇ ਲੰਗਰ ਛਕਾਉਣ ਦੀ ਜਿਹੜੀ ਵਿਵਸਥਾ ਵਾ, ਉਹ ਜਿਹੜੀ ਆ ਪੂਰਜੋਰ ਦੇ ਕੇ ਅਸੀਂ ਉਹ ਕੀਤੀ ਆ ਔਰ ਅਰੇਂਜਮੈਂਟ ਕੀਤਾ ਕਿ ਕੂਲਰ ਪੱਖੇ ਲਾਏ ਜਾਣ, ਵੱਧ ਤੋਂ ਵੱਧ ਜਿਹਨੇ ਲੰਗਰ ਛਕਣਾ ਕਮ ਸੇ ਕਮ ਦਸ ਮਿੰਟ ਬੈਠ ਕੇ, ਪੰਜ ਮਿੰਟ ਬੈਠ ਕੇ ਉਹ ਸਕੂਨ ਦੇ ਨਾਲ ਲੰਗਰ ਛਕ ਸਕੇ। ਔਰ ਬਹੁਤ ਧੰਨਵਾਦ ਕਰਦੇ ਸਾਰੇ ਸੇਵਾਦਾਰਾਂ ਦਾ ਜਿਹੜੇ ਵੱਧ ਚੜ੍ਹ ਕੇ ਇਸ ਪੰਡਾਲ ਦੇ ਵਿੱਚ ਸੇਵਾ ਕਰਦੇ ਆ ਔਰ ਧੰਨਵਾਦ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।